ਬੋਲਿਓ ਨਾ ਪੈੜਾ ਸਿੰਘੋ, ਚਿੱਤ ਨੂੰ ਨਾ ਡੋਲਿਓ, ਤੁਸੀਂ ਪਿੰਡ ਪਿੰਡ ਦਿਓ ਸਮਝਾਈ। ਤੁਹਾਨੂੰ ਦੱਸ ਦੇਵਾਂ ਸਿੱਖੀ ਦੇ ਤਰੀਕੇ, ਗੁਰੂ ਜੀ ਅਜੂਬੇ ਸਾਹਿਬ ਚ ਸੱਠ ਸਾਲ ਤੱਕ ਸਿੱਖ ਨੂੰ ਉਡੀਕੇ। ਮੁੱਕਣੇ ਨੀ ਕੰਮ ਤੇਰੇ, ਆਪ ਮੁੱਕ ਜਾਵੇਂਗਾ, ਹੋਇਆ ਨਾ ਦੀਦਾਰ ਫੇਰ ਪਿੱਛੋਂ ਪਛਤਾਵੇਂਗਾ। ਤੁਹਾਨੂੰ ਦੱਸ ਦੇਵਾਂ ਸਿੱਖੀ ਦੇ ਤਰੀਕੇ। ਰੋਟੀ ਦੇ ਮੰਗ ਕੇ ਖਾਣ ਵਾਲੀ ਗੱਲ ਬਣੀ ਪਈ ਆ। ਦਸ ਰੀਝਾਂ ਨਾਲ ਚੁੰਨੀਆਂ ਰੰਗਾਉਣ ਵਾਲੀਏ ਨੀ, ਵਿਆਹ 'ਚ ਕਿੰਨੇ ਦਿਨ ਰਹਿ ਗਏ? ਦਸ ਗੁੱਟ ਤੇ ਤੂੰ ਗਾਨਾ ਸਗਣਾ ਦਾ ਬਣਾਉਣ ਵਾਲੀਏ ਨੀ, ਵਿਆਹ 'ਚ ਕਿੰਨੇ ਦਿਨ ਰਹਿ ਗਏ? ਦਿਹਾੜੀ ਜਾਈਦਾ ਸੀ ਤੇ ਦਿਹਾੜੀ ਕਰਕੇ ਆਇਆ ਸੀ, ਹੁਣ ਤੇ ਫੇਰ ਜਾਣਾ। ਚੱਲ ਅੰਮੀਏ ਨੀ ਬਾਬਾ ਬੁੱਢੇ ਸਾਹਿਬ ਚੱਲੀਏ, ਚੱਲ ਕੇ ਦੁਬਾਰਾ ਉਸ ਗੁਰੂ ਜੀ ਦਾ ਮੱਲੀਏ, ਜਿੱਥੇ ਵੀਰਾਂ ਦੇ ਭਰੇ ਭੰਡਾਰੇ ਮਾਏ ਨੇ ਵੀਰ ਮਿਲਦੇ ਨਾ। ਇਹੋ ਉਮੀਦ ਆ ਵੀ ਮੈਂ ਮੈਨੂੰ ਬਹੁਤ ਸ਼ੌਂਕ ਆ ਗਾਉਣ ਦਾ ਤੇ ਕਰਾਂ ਆਪਾਂ ਧੁੰਮ ਪਾਉਣੀ ਆ।
ਉਧਰ। ਅੱਛਾ ਜੀ। ਦੋਸਤੋ, ਅੱਜ ਤੁਹਾਨੂੰ ਮੇਜਰ ਰਾਜਸਥਾਨੀ ਦੇ ਚੇਲੇ ਦੇ ਨਾਲ ਮਿਲਾਉਣ ਜਾ ਰਹੇ ਹਾਂ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਇਹ ਵੀ ਵੇਖ ਰਹੇ ਹੋਵੋਗੇ ਕਿ ਘਰ ਦੇ ਹਾਲਾਤ ਜਿਹੜੇ ਆ, ਉਹ ਤਸਵੀਰਾਂ ਬਿਆਨ ਕਰ ਰਹੀਆਂ ਨੇ ਕਿ ਬੇਹੱਦ ਤਰਸਯੋਗ ਹਾਲਾਤ ਨੇ। ਉਸ ਵੀਰ ਦੀ ਜਿਹੜੀ ਪਤਨੀ ਹੈ, ਉਸ ਦੀ ਦਿਮਾਗੀ ਹਾਲਤ ਵੀ ਠੀਕ ਨਹੀਂ ਹੈ। ਤਾਂ ਲੋੜਵੰਦ ਪਰਿਵਾਰ ਦੇ ਕੋਲ ਪਹੁੰਚੇ ਹਾਂ, ਲੇਕਿਨ ਆਵਾਜ਼ ਜਿਹੜੀ ਆ ਇੰਨੀ ਪਿਆਰੀ ਹੈ ਕਿ ਤੁਸੀਂ ਸੁਣ ਕੇ ਹੈਰਾਨ ਰਹਿ ਜਾਓਗੇ। ਵਾਕਈ ਦੋਸਤੋ, ਪੰਜਾਬ ਦੇ ਵਿੱਚ ਕਲਾ ਦੀ ਕੋਈ ਕਮੀ ਨਹੀਂ, ਕਲਾ ਭਰਪੂਰ ਹੈ, ਪਰ ਲੋਕ ਜਿਹੜੇ ਆ ਕਿਤੇ ਨਾ ਕਿਤੇ ਅੱਖੋਂ ਪਰੋਖਿਆਂ ਅਜਿਹੇ ਸਿੰਗਰਾਂ ਨੂੰ ਕਰਦੇ ਹਨ। ਜੀ ਹਾਂ, ਅਸੀਂ ਗਰੀਬ ਘਰ ਦੇ ਵਿੱਚ ਪਹੁੰਚੇ ਹਾਂ। ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਵੀਰ ਸਾਡੇ ਨਾਲ ਮੌਜੂਦ ਹੈ। ਵੀਰੇ, ਗੱਲਾਂ ਬਾਤਾਂ ਆਪਾਂ ਬਾਅਦ ਵਿੱਚ ਕਰਾਂਗੇ। ਮੈਨੂੰ ਪਤਾ ਲੱਗਾ ਤੁਸੀਂ ਮੇਜਰ ਰਾਜਸਥਾਨੀ ਦੀ ਖੂਬ ਮਤਲਬ ਹੂਬਹੂ ਆਵਾਜ਼ ਜਿਹੜੀ ਹੈ ਉਹਨਾਂ ਵਰਗੀ ਹੈ ਤੁਹਾਡੀ।
ਹਾਂਜੀ,
ਸਭ ਤੋਂ ਪਹਿਲਾਂ ਕੋਈ ਧਾਰਮਿਕ Song ਤੋਂ ਜਿਹੜੀ ਸ਼ੁਰੂਆਤ ਕਰਦੇ, ਸਾਡੇ ਦਰਸ਼ਕਾਂ ਨੂੰ ਸੁਣਾ ਦਿਓ ਜੀ। ਜੀ ਹਾਂਜੀ।
ਸੁਣਾ ਦਿੰਦੇ। ਬੋਲਿਓ ਨਾ ਪੈੜਾ ਸਿੰਘੋ, ਚਿੱਤ ਨੂੰ ਨਾ ਡੋਲਿਓ, ਤੁਸੀਂ ਪਿੰਡ ਪਿੰਡ ਦਿਓ ਸਮਝਾਈ। ਤੁਹਾਨੂੰ ਦੱਸ ਦੇਵਾਂ ਸਿੱਖੀ ਦੇ ਤਰੀਕੇ, ਗੁਰੂ ਜੀ ਅਜੂਬੇ ਸਾਹਿਬ ਚ ਸੱਠ ਸਾਲ ਤੱਕ ਸਿੱਖ ਨੂੰ ਉਡੀਕੇ। ਮੁੱਕਣੇ ਨੀ ਕੰਮ ਤੇਰੇ, ਆਪ ਮੁੱਕ ਜਾਵੇਂਗਾ, ਹੋਇਆ ਨਾ ਦੀਦਾਰ ਫੇਰ ਪਿੱਛੋਂ ਪਛਤਾਵੇਂਗਾ। ਤੁਹਾਨੂੰ ਦੱਸ ਦੇਵਾਂ ਸਿੱਖੀ ਦੇ ਤਰੀਕੇ, ਗੁਰੂ ਜੀ ਅਜੂਬੇ ਸਾਹਿਬ ਚ ਸੱਠ ਸਾਲ ਤੱਕ ਸਿੱਖ ਨੂੰ ਉਡੀਕੇ।
ਬੋਲਿਓ ਨਾ ਭੈੜਾ ਸਿੰਘੋ, ਚੀਤੇ ਨੂੰ ਨਾ ਡੋਲਿਓ, ਤੁਸੀਂ ਪਿੰਡ ਪਿੰਡ ਦਿਓ ਸਮਝਾ। ਤੁਹਾਨੂੰ ਦੱਸ ਦੇਵਾਂ ਸਿੱਖੀ ਦੇ ਤਰੀਕੇ, ਗੁਰੂ ਜੀ ਅਜੂਬ ਸਾਹਿਬ ਚ ਸੱਠ ਸਾਲ ਤੱਕ ਸਿੱਖ ਨੂੰ ਉਡੀਕੇ।
ਬਹੁਤ ਪਿਆਰੀ ਆਵਾਜ਼ ਹੈ ਜੀ ਤੁਹਾਡੀ, ਬਹੁਤ ਪਿਆਰਾ ਅੰਦਾਜ਼ ਵੀ ਹੈ ਵੀਰ ਜੀ। ਇਹ ਘਰ ਦੇ ਹਾਲਾਤਾਂ ਬਾਰੇ ਕੁਝ ਕਹਿਣਾ ਚਾਹੁੰਦੇ ਹੋ ਜੀ? ਘਰ
ਘਰ ਦੇ ਹਾਲਾਤ ਜੀ, ਪੈਲੀ ਦਰਿਆ ਜਾ, ਕੋਈ ਹਾਲ ਨਹੀਂ ਆ, ਰੋਟੀ ਦੇ ਮੰਗ ਕੇ ਖਾਣ ਵਾਲੀ ਗੱਲ ਬਣੀ ਪਈ ਆ।
ਅੱਛਾ ਜੀ।
ਬਹੁਤ ਮੰਦਾ ਹਾਲ ਆ, ਦਰਿਆ ਨੇ ਮਾਰਿਆ।
ਤੇ ਪਤਨੀ ਉਹਨਾਂ ਨੂੰ ਕੀ?
ਪਤਨੀ ਤੇ ਉਹਦੇ ਦਿਮਾਗ ਦੀ ਮੰਦੀ ਹਾਲਤ ਆ, ਦਿਮਾਗੀ ਚੱਕਰ ਆ, ਉਹ ਵੀ ਨਾ ਲਾਵੇ ਤੇ ਨਾ ਖਾਵੇ, ਆਪ ਹੀ ਪਕਾਉਣੀ ਤੇ ਆਪ ਹੀ ਖਾਣੀ ਤੇ ਆਪ ਹੀ ਉਹਨੂੰ ਖਾਣੀ।
ਮੇਜਰ ਮੇਜਰ ਰਾਜਸਥਾਨੀ ਜਿਹੜੇ ਨੇ ਉਹ ਤੁਹਾਡੇ ਉਸਤਾਦ ਆ, ਪਤਾ ਲੱਗਾ।
ਉਸਤਾਦ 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 ਹੈ ਜੀ।
ਅੱਛਾ ਜੀ, ਕਿੰਨਾ ਸਮਾਂ ਤੁਸੀਂ ਉਹਨਾਂ ਦੇ ਕੋਲੋਂ ਸਿੱਖਦੇ ਰਹੇ ਹੋ ਜੀ?
ਸੱਤ ਸਾਲ ਜੀ।
ਅੱਛਾ ਜੀ।
ਹਾਂਜੀ।
ਤੇ ਗਾਣੇ ਸਾਰੇ ਮੂੰਹ ਜ਼ਬਾਨੀ ਚੇਤੇ ਆ ਜੀ, ਐ ਮਤਲਬ ਕੋਈ ਯਾਦ ਕਰਨ ਦੀ, ਰੱਟੇ ਲਾਉਣ ਦੀ ਜ਼ਰੂਰਤ ਨਹੀਂ ਪੈਂਦੀ।
ਮੂੰਹ ਜ਼ਬਾਨੀ, ਮੂੰਹ ਜ਼ਬਾਨੀ, ਨਾ ਨਾ ਕੋਈ ਨਹੀਂ।
ਆਉਣ ਦਿਓ ਫਿਰ ਇੱਕ ਹੋਰ ਪਿਆਰਾ ਜਿਹਾ ਗੀਤ ਕੋਈ ਉਹਨਾਂ ਦਾ ਪੂਰਾ ਮਸ਼ਹੂਰ ਹੋਵੇ ਜਿਹੜਾ, ਆਉਣ ਦਿਓ।
ਦਸ ਰੀਝਾਂ ਨਾਲ ਚੁੰਨੀਆਂ ਰੰਗਾਉਣ ਵਾਲੀਏ ਨੀ, ਵਿਆਹ 'ਚ ਕਿੰਨੇ ਦਿਨ ਰਹਿ ਗਏ। ਦਸ ਗੁੱਟ ਤੇ ਤੂੰ ਗਾਨਾ ਸਗਣਾ ਦਾ ਬਣਾਉਣ ਵਾਲੀਏ ਨੀ, ਵਿਆਹ 'ਚ ਕਿੰਨੇ ਦਿਨ ਰਹਿ ਗਏ। ਛਾਤੀ ਉੱਤੇ ਕਾਚੂ ਨਾਲ ਲਿਖਿਆ ਪਰੀਤੇ, ਤੇਰੇ ਦੇਸ਼ ਵਿੱਚ ਹੋ ਗਿਆ ਸ਼ਦਾਈ ਸੋਹਣੀਏ। ਸਾਗ ਲੈਣ ਮੇਰਾ ਸੀ ਤਾਏ ਦੀ ਕੁੜੀ ਆਈ, ਲੱਗੀ ਹੁਣ ਮਾਏ ਮੇਰੀ ਕਾਰ ਨੇ ਜਿਤਾਈ। ਮੁੰਡਾ ਖੁੰਡਾ ਹੋਵੇ ਕਿਤੇ ਹੋਵੇ ਨਾ ਬੁੜਾ, ਛਾਤੀ ਉੱਤੇ ਕਾਚੂ ਨਾਲ ਲਿਖਿਆ ਪਰੀਤੇ, ਤੇਰੇ ਦੇਸ਼ ਵਿੱਚ ਹੋ ਗਿਆ ਸ਼ਦਾਈ ਸੋਹਣੀਏ।
ਕਿਆ ਬਾਤ ਹੈ, ਬਹੁਤ ਪਿਆਰੀ ਆਵਾਜ਼ ਹੈ ਜੀ ਤੁਹਾਡੀ। ਤਾਂ ਹੁਣ ਫਿਰ ਕੀ ਕਰਦੇ ਹੋ? ਪੈਲੀ ਦਰਿਆ ਦੇ ਵਿੱਚ ਆ, ਫਿਰ ਘਰ ਦਾ ਗੁਜ਼ਾਰਾ ਕਿਵੇਂ ਹੁੰਦਾ ਹੈ?
ਦਿਹਾੜੀ ਜਾਈਦਾ ਜੀ, ਦਿਹਾੜੀ ਜਾਈਦਾ ਜੀ ਤੇ ਦਿਹਾੜੀ ਕਰਕੇ ਆਇਆ ਜੀ, ਹੁਣ ਤੇ ਫੇਰ ਜਾਣਾ ਦਿਹਾੜੀ ਤੇ ਹੀ।
ਅੱਛਾ ਅੱਛਾ ਜੀ, ਦਿਹਾੜੀ ਕਰਨ। ਪੈਲੀ ਕਿੰਨੀ ਹੈ ਵੈਸੇ?
ਪੈਲੀ ਅੱਠ ਕਿੱਲੇ ਸਾਰੀ ਦਰਿਆ 'ਚ।
ਅੱਛਾ, ਸਾਰੀ ਦਰਿਆ 'ਚ ਆ, ਤੋ ਤਾਂ ਹੜ੍ਹਾਂ ਦੀ ਮਾਰ ਪੈ ਗਈ ਹੋਈ ਹੈ।
ਹਾਂ, ਇਸ ਵੇਲੇ ਹਾੜਾਂ ਦੀ ਮਾਰ ਪੈ ਗਈ, ਰੇਤ ਪੈ ਗਈ, ਕੋਈ ਹਾਲ ਨਹੀਂ ਬਸ।
ਅੱਛਾ ਜੀ, ਅੱਠ ਕਿੱਲਿਆਂ ਨੂੰ।
ਹਾਂ, ਪੱਠਾ ਅੱਠਾਂ ਕਿੱਲਿਆਂ ਨੂੰ ਮਰਲਾ ਨਹੀਂ ਵਗਦੀ।
ਇੱਕ ਫਰਮਾਇਸ਼ ਸਾਡੀ ਪੂਰੀ ਕਰ ਦਿਓਗੇ?
ਕਰਦਾ
ਮੇਜਰ ਰਾਜਸਥਾਨੀ ਦਾ ਗੀਤ ਹੈ, ਯਾਦ ਤਾਂ ਜ਼ਰੂਰ ਆਉਂਦੀ ਹੋਵੇਗੀ, ਆਉਂਦਾ ਜੇ ਤੁਹਾਨੂੰ?
ਆਉਂਦਾ ਯਾਦ
ਸੁਣਾ ਦਿਓ ਫਿਰ। ਹਾਂਜੀ ਚਲੋ, ਉਹਨੂੰ ਯਾਦ ਤਾਂ ਜ਼ਰੂਰ। ਹਾਂਜੀ ਸੁਣਾ।
ਉਹਨੂੰ, ਯਾਦ ਤਾਂ ਜ਼ਰੂਰ।
ਹਾਂ।
ਰਾਤ ਨੂੰ ਸ਼ਰਾਬ ਪੀ ਕੇ ਤੇਰੀ ਤੇ ਸਬੀਰ ਲੈ ਕੇ, ਤੇਰੀਆਂ ਯਾਦਾਂ 'ਚ ਖੋਇਆ ਰਹਿੰਦਾ ਵੈਰ ਨੇ। ਵੇ ਕਿਤੇ ਸੌਣ ਵੀ ਦਿਆ ਕਰ ਵੈਰੀਆ, ਦਿਨ ਸੁਪਨੇ 'ਚ ਰਾਤੀ ਸਾਨੂੰ ਤੰਗ ਕਰਦਾ। ਵੇ ਸੌਣ ਵੀ ਦਿਆ ਕਰ ਵੈਰੀਆ, ਦਿਨੇ ਸੁਪਨੇ 'ਚ ਰਾਤੀ ਸਾਨੂੰ ਤੰਗ ਕਰਦਾ।
ਕੀ ਬਾਤ ਹੈ ਜੀ। ਇਹ ਸੱਤ ਸਾਲ ਤੁਸੀਂ ਨਾਲ ਰਹੇ, ਰਿਆਜ਼ ਵੀ ਕਰਦੇ ਰਹੇ ਹੋਗੇ, ਤਾਂ ਪਰਿਵਾਰ ਦੇ ਵਿੱਚ ਹੋਰ ਕੌਣ ਕੌਣ ਹੈ?
ਹਾਂਜੀ ਹਾਂਜੀ। ਹੁਣ ਪਰਿਵਾਰ ਦੇ ਵਿੱਚ ਇੱਕ ਮੇਰਾ ਬਜ਼ੁਰਗ ਆ, ਇੱਕ ਮੇਰੀ ਗੁੱਡੀ, ਇੱਕ ਮੇਰੇ ਘਰ ਦੀ, ਮੇਰਾ ਭਰਾ ਦੀਆਂ ਭਰਾ ਮੇਰਾ ਭਰਾ ਦੀਆਂ ਕੁੜੀਆਂ।
ਹਾਂਜੀ ਜੀ, ਅੱਛਾ ਜੀ, ਇੱਕ ਬਾਬਾ ਬੁੱਢਾ ਸਾਹਿਬ ਜੀ ਵਾਲਾ ਧਾਰਮਿਕ Song ਵੀ ਸਾਡੇ ਦਰਸ਼ਕਾਂ ਨੂੰ ਸੁਣਾ ਦਿਓ, ਧਾਰਮਿਕ।
ਸੁਣਾ ਦਿੰਦੇ ਜੀ।
ਹਾਂਜੀ,
ਚੱਲ ਅੰਮੀਏ ਨੀ ਬਾਬਾ ਬੁੱਢੇ ਸਾਹਿਬ ਚੱਲੀਏ, ਚੱਲ ਕੇ ਦੁਬਾਰਾ ਉਸ ਗੁਰੂ ਜੀ ਦਾ ਮੱਲੀਏ। ਜਿੱਥੇ ਵੀਰਾਂ ਦੇ ਭਰੇ ਭੰਡਾਰੇ ਮਾਇਨ ਵੀਰ ਮਿਲਦੇ ਨਾ, ਪੈਸਿਆਂ ਨਾਲ ਬਜ਼ਾਰੇ ਮਾਇਨ ਵੀਰ ਮਿਲਦੇ ਨਾ। ਤੇਰੇ ਉੱਤੇ ਚੁੰਨੀ ਲੈ ਕੇ ਕਰਾਂ ਮੈਂ ਮਿਹਨਤੀ, ਵੀਰ ਨਾ ਨਕੰਮਾ ਹੋਏ ਦੇਵੀਂ ਰੱਬਾ ਮਿਹਨਤੀ। ਲੈ ਕੇ ਇੱਥੇ ਮੈਂ ਚੜਾਵਾਂ ਅੱਜ ਫੁੱਲਾਂ ਦੇ ਹਾਰੇ ਮਾਇਨ ਵੀਰ ਮਿਲਦੇ ਨਾ, ਪੈਸਿਆਂ ਨਾਲ ਬਜ਼ਾਰੇ ਮਾਇਨ ਵੀਰ ਮਿਲਦੇ ਨਾ। ਪਿੰਡ ਬੱਗੇ ਪਿੱਪਲ ਆਵੇ ਹੋ ਗਈ ਪੂਰੀ ਸੁੱਖਣਾ, ਸੋਨੂੰ ਵੀਰ ਬੜਾ ਸੋਹਣਾ ਆਜੋ ਜਿੰਨੇ ਚੁੱਕਣਾ। ਲੋਹੜੀ ਵੰਡਣੀ ਪਤਾਸਿਆਂ ਦੇ ਨਾਲੇ ਮਾਇਨ ਵੀਰ ਮਿਲਦੇ ਨਾ, ਪੈਸਿਆਂ ਨਾਲ ਬਜ਼ਾਰੇ ਮਾਇਨ ਵੀਰ ਮਿਲਦੇ ਨਾ। ਸੁੱਤੀ ਨੂੰ ਜਗਾ ਕੇ ਉਹ ਵੀ ਬਾਹੋਂ ਫੜ ਲੈਂਦਾ ਨੇ, ਉੱਠ ਭੈਣੇ ਮੇਰੀਏ ਸਕੂਲ ਚੱਲ ਕਹਿੰਦਾ ਨੇ। ਲੈ ਕੇ ਵਿੱਚ ਆਉਂਦਾ ਸੁਪਨੇ ਦੇ ਕਾਰੇ ਮਾਇਨ ਵੀਰ ਮਿਲਦੇ ਨਾ, ਪੈਸਿਆਂ ਨਾਲ ਬਜ਼ਾਰੇ ਮਾਇਨ ਵੀਰ ਮਿਲਦੇ ਨਾ।
ਕਿਆ ਬਾਤ ਹੈ ਜੀ, ਬਹੁਤ ਪਿਆਰੀ ਆਵਾਜ਼ ਹੈ ਤੁਹਾਡੀ।
ਹਾਂਜੀ,
ਤੇ ਕਦੀ ਕੋਈ ਮਾਣ ਸਨਮਾਨ ਕੇ ਸਟੇਜ ਤੇ ਗਾਉਣ ਦਾ ਮੌਕਾ ਮਿਲਿਆ ਤੁਹਾਨੂੰ? ਕਿਸੇ ਨੇ ਕੋਈ ਮਾਣ ਸਨਮਾਨ ਦਿੱਤਾ ਹੋਵੇ ਵੀ ਯਾਰ ਮੇਜਰ ਰਾਜਸਥਾਨੀ ਦਾ ਚੇਲਾ ਗਾਣੇ ਵੀ ਜਿਹੜੇ ਹੈ ਉਹ ਸਾਰੇ ਮੂੰਹ ਜ਼ਬਾਨੀ ਗਾਉਂਦਾ ਹੈ, ਕਿਸੇ ਨੇ ਕੋਈ ਮਾਣ ਸਨਮਾਨ, ਕੋਈ ਪੈਸਾ ਧੇਲਾ ਦਿੱਤਾ ਹੋਵੇ ਖੁਸ਼ੀ ਨਾਲ?
ਨਹੀਂ ਮਿਲਿਆ। ਹੂੰ ਹਾਂਜੀ, ਨਹੀਂ ਕਿਸੇ ਦਿੱਤਾ। ਉਸ ਤਰ੍ਹਾਂ ਦੇ ਹੁੰਦੇ ਆ, ਹੁੰਦੇ ਆ ਤੇ ਪਰ ਸਟੇਟ ਤੇ ਟਾਈਮ ਨਹੀਂ ਮਿਲਦਾ।
ਅੱਛਾ ਅੱਛਾ
ਆਂਦੇ ਵੱਡਾ ਕਲਾਕਾਰ ਲਾਉਣਾ ਪਿੰਡ ਵਾਲੇ ਆਂਦੇ ਚੋਟੀ ਦਾ, ਇਸ ਕਰਕੇ ਨਹੀਂ ਮਿਲਦਾ, ਸਾਨੂੰ ਸਮਾਂ ਨਹੀਂ ਮਿਲਦਾ।
ਅੱਛਾ, ਤੁਹਾਨੂੰ ਨਹੀਂ ਸਮਾਂ ਦਿੰਦੇ, ਤੇ ਜੇ ਕਿਤੇ ਸਮਾਂ ਮਿਲ ਜੇ ਤੇ ਰੰਗ ਬੰਨ ਸਕਦੇ।
ਬੰਨ ਦਾਂਗੇ ਰੰਗ, ਰੰਗ ਬੰਨਣ ਨੂੰ ਕੀ ਆਪਾਂ ਨੂੰ ਕੀ ਹੋਇਆ।
ਅੱਛਾ ਜੀ, ਜਿੰਨੇ ਵੀ ਸੋਸ਼ਲ ਮੀਡੀਆ ਰਾਹੀਂ ਲੋਕ ਵੇਖਦੇ ਆ, ਤੁਹਾਨੂੰ ਸੁਣਦੇ ਆ, ਤੁਹਾਨੂੰ ਪਤਾ ਸੋਸ਼ਲ ਮੀਡੀਆ ਤੇ ਲੋਕ ਜਿਹੜੇ ਨੇ ਉਹ ਇਸ ਤਰ੍ਹਾਂ ਜਿਹੜੇ ਵੀਰ ਹੁੰਦੇ ਨੇ ਜਿਨ੍ਹਾਂ ਨੂੰ ਮੌਕਾ ਨਹੀਂ ਮਿਲਦਾ, ਉਹਨਾਂ ਨੂੰ ਪਿਆਰ ਕਰਦੇ ਨੇ, ਮਦਦ ਵੀ ਕਰਦੇ, ਉਹਨਾਂ ਨੂੰ ਕੁਝ ਕਹਿਣਾ ਚਾਹੋਗੇ?
ਹਾਂ ਹਾਂਜੀ ਹਾਂ ਹਾਂ ਹਾਂਜੀ ਹਾਂ।
ਕੀ ਕਹੋਗੇ ਉਹਨਾਂ ਨੂੰ?
ਕਹਿਣਾ ਚਾਹੁੰਦੇ ਹਾਂ ਵੀ ਸਾਡੀ ਮਦਦ ਕਰੋ, ਮਾਤੜ ਬੰਦੇ ਆ, ਸਾਨੂੰ ਤੁਹਾਡੇ ਪੈਰਾਂ ਪਿੱਛੇ ਸਾਨੂੰ ਰੋਟੀ ਮਿਲ ਜੇ ਤੇ ਮਹਾਰਾਜ ਤੁਹਾਨੂੰ ਵੀ ਤਰੱਕੀ ਬਖਸ਼ੇ, ਸਾਨੂੰ ਵੀ ਤਰੱਕੀ ਬਖਸ਼ੇ।
ਜੀ ਜੀ, ਇਹ ਤਾਂ ਗੱਲ ਹੈ।
ਬਹੁਤ ਖੁਸ਼ ਹਾਂ ਅਸੀਂ ਤੁਹਾਡੇ ਤੇ।
ਤੁਸੀਂ ਇਹ ਜ਼ਰੂਰ ਦੱਸਿਓ ਕਿ ਵੀਰ ਜੀ ਤੁਸੀਂ ਮੇਜਰ ਰਾਜਸਥਾਨੀ ਤੋਂ ਇਲਾਵਾ ਵੀ ਕਿਸੇ ਸਿੰਗਰ ਦੇ ਗੀਤ ਬੋਲ ਲੈਂਦੇ ਸੁਣ ਤੇ ਸੁਣਦੇ ਹੁੰਦੇ ਹੋ ਕਿਵੇਂ?
ਬੋਲ ਸਾਰਿਆਂ ਦੇ ਲਈਦੇ ਆ ਜੀ,
ਕਿਹੜੇ ਕਿਹੜੇ ਸਿੰਗਰ ਦੇ ਬੋਲ ਲਈਦੇ ਜੀ?
ਇਹ ਨਖੀਲੇ ਦੇ ਵੀ, ਸਤਨਾਮ ਠਾਕਰ ਦੇ ਵੀ, ਜਿਹੜੇ ਮਤਲਬ ਕਹੋ ਦੁਨੀਆ ਦੇ ਜੋ ਕਲਾਕਾਰ ਆ ਸਾਰਿਆਂ ਦੇ
ਅੱਛਾ ਜੀ, ਤੁਸੀਂ ਅਣਖੀਲੇ ਦਾ ਕੋਈ ਸੁਣਾ ਦਿਓਗੇ ਫਿਰ ਹੁਣ?
ਸੁਣਾ ਦਿੰਦੇ ਹਾਂ।
ਸੁਣਾ ਦਿਓ।
ਆ ਜਾ ਬਲਕਾਰ ਦਰਿਆਓਂ ਲੈ ਜਾ ਪਾਰ, ਕਿੱਥੇ ਲੈਣਗੇ ਦਵਾਂ ਨੂੰ ਸਾਨੂੰ ਭਾਲ ਸੱਜਣਾ ਵੇ ਚੱਲ ਹੋ ਜੀਏ ਫਰਾਲ, ਹੋ ਜੀਏ ਫਰਾਲ, ਗੱਲ ਮੰਨ ਸੱਜਣਾ ਵੇ ਚੱਲ ਹੋ ਜੀਏ ਫਰਾਲ। ਵੇਖੀ ਦੇਵੀ ਨਾ ਗਰੀਬ ਕਿਦੇ ਮਾਰਨੀ, ਤੇਰੇ ਮਾਪਿਆਂ ਪੁਲਿਸ ਦੇਣੀ ਚਾੜਨੀ। ਦੇਵਾਂ ਜਾਨ ਕੁਰਬਾਨ, ਦੇਵਾਂ ਉੱਤੋਂ ਤੇਰੇ ਵਾਰ, ਤੂੰ ਏ ਅਣਖੀਲੇ ਦੀਆਂ ਜਾਨ ਸੋਹਣੀਏ ਨੀ ਦੇਣੇ ਪੈਣਗੇ ਕਚਹਿਰੀ ਵਿੱਚ। ਹਾਏ ਮਿੱਤਰਾਂ ਦੇ ਹੱਕ 'ਚ ਬਿਆਨ ਸੋਹਣੀਏ ਨੀ ਦੇਣੇ ਪੈਣਗੇ ਕਚਹਿਰੀ ਵਿੱਚ। ਵੈਲੀ ਪੱਟ ਦਾ ਬਲੌਲਾ ਸਾਰਾ ਪਿੰਡ ਨੀ, ਕਿੱਥੇ ਵੇਖ ਲਾ ਬਲਾਉਂਦਾ ਤੇਰੀ ਹਿੰਡ ਨੀ। ਦੇਵਾਂ ਜਾਨ ਕੁਰਬਾਨ, ਦੇਵਾਂ ਉੱਤੋਂ ਤੇਰੇ ਵਾਰ, ਤੂੰ ਏ ਅਣਖੀਲੇ ਦੀਆਂ ਜਾਨ ਸੋਹਣੀਏ ਨੀ ਦੇਣੇ ਪੈਣਗੇ ਕਚਹਿਰੀ ਵਿੱਚ। ਹਾਏ ਮਿੱਤਰਾਂ ਦੇ ਹੱਕ 'ਚ ਬਿਆਨ ਸੋਹਣੀਏ ਨੀ ਦੇਣੇ ਪੈਣਗੇ ਕਚਹਿਰੀ ਵਿੱਚ। ਜਿਹੜੀ ਗੱਲ ਮੈਂ ਨਛੱਤਰ ਸਤਨਾਮ ਸਾਗਰ
ਸਤਨਾਮ ਸਾਗਰ ਜੀ, ਸਤਨਾਮ ਸਾਗਰ, ਮੈਂ ਚਾਹਾਂਗਾ ਹੁਣ ਸਤਨਾਮ ਸਤਨਾਮ ਸਾਗਰ ਆਉਣ ਦਿਓ।
ਰੱਖੀਏ ਨੀ ਸ਼ੰਮੀਏ ਪਹਾੜ ਜਿੱਡਾ ਦਿਲ ਹੁੰਦਾ ਯਾਰੀਆਂ ਨਿਭਾਉਣ ਦਾ ਚਾਅ ਨੀ। ਸਾਹਮਣੇ ਸੀ ਹੁੰਦਾ ਉਹਨੇ ਖੰਗਣ ਨਾ ਦਿੰਦਾ ਜਦੋਂ ਜੱਟ ਦੀ ਨਾ ਪਿੱਠ ਪਿੱਛੇ ਵਾਰ ਨੀ। ਘੇਰ ਲਿਆ ਕੱਲਾ ਪੁੱਤ ਜੱਟ ਦਾ ਤੇਰਾ ਸਾਰਾ ਨੀ ਕੂੜ ਮਾਂ।
ਆਹਾ,
ਘੇਰ ਲਿਆ ਕੱਲਾ ਪੁੱਤ ਜੱਟ ਦਾ ਤੇਰਾ ਸਾਰਾ ਨੀ ਕੂੜ ਮਾਂ। ਰੱਖੀਏ ਨੀ ਸ਼ੰਮੀਏ ਪਹਾੜ ਜਿੱਡਾ ਦਿਲ ਹੁੰਦਾ ਯਾਰੀਆਂ ਨਿਭਾਉਣ ਦਾ ਚਾਅ ਨੀ। ਸਾਹਮਣੇ ਸੀ ਹੁੰਦਾ ਉਹਨੇ ਖੰਗਣ ਨਾ ਦਿੰਦਾ ਜਦੋਂ ਜੱਟ ਦੀ ਨਾ ਪਿੱਠ ਪਿੱਛੇ ਵਾਰ ਨੀ। ਘੇਰ ਲਿਆ ਕੱਲਾ ਪੁੱਤ ਜੱਟ ਦਾ ਤੇਰਾ ਸਾਰਾ ਨੀ ਕੂੜ ਮਾਂ। ਘੇਰ ਲਿਆ ਕੱਲਾ ਪੁੱਤ ਜੱਟ ਦਾ ਤੇਰਾ ਸਾਰਾ ਨੀ ਕੂੜ ਮਾਂ।
ਕਿਆ ਬਾਤ ਹੈ ਜੀ, ਕਿਆ ਬਾਤ। ਦਿਲ ਦੇ ਵਿੱਚ ਕੀ ਉਮੀਦ ਹੈ, ਦਿਲ ਦੇ ਵਿੱਚ ਕੀ?
ਦਿਲ ਦੇ ਵਿੱਚ ਮੇਰੀ ਇਹੋ ਉਮੀਦ ਆ ਵੀ ਮੈਂ ਮੈਨੂੰ ਬਹੁਤ ਸ਼ੌਂਕ ਆ ਗਾਉਣ ਦਾ, ਤੇ ਕਰਾਂ ਆਪਾਂ ਧੁੰਮ ਪਾਉਣੀ ਆ।
ਉਧਰ। ਅੱਛਾ ਜੀ, ਅੱਛਾ ਜੀ।
ਆ ਪਾਉਣੀ ਤੁਹਾਡੇ ਸਿਰ ਤੇ, ਵਾਹਿਗੁਰੂ ਦੇ ਸਿਰ ਤੇ।
ਤੇ ਪੌਣੀ ਕਿਹਦੇ ਸਿਰ ਤੇ ਹੈ? ਨਹੀਂ, ਵਾਹਿਗੁਰੂ ਦੇ ਸਿਰ ਤੇ। ਤੇ ਜਿੰਨੇ ਵੀ ਸਰੋਤੇ ਜਿਹੜੇ ਰੱਬ ਵਰਗੇ, ਜਿਹੜੇ ਰੱਬ ਵਰਗੇ ਸਰੋਤੇ ਆ, ਤੇ ਇੱਕ ਉਹ ਪਰਮਾਤਮਾ ਦੇ, ਇੱਕ ਪਰਮਾਤਮਾ ਦੇ ਸਿਰ ਤੇ ਤੇ ਇੱਕ ਰੱਬ ਵਰਗੇ ਸਰੋਤੇ ਜਿਹੜੇ ਸਮੇਂ-ਸਮੇਂ ਤੇ ਉਹ ਬਾਂਹ ਫੜਦੇ ਨੇ ਤੁਹਾਡੇ ਵਰਗੇ ਵੀਰਾਂ ਦੀ।
ਤੇ ਇੱਕ ਥੋੜੀ ਬਹੁਤੀ ਜਿੰਨੇ ਵਾ ਰੱਬ ਵਰਗੇ ਆਏ ਆ, ਜਿਹੜੇ ਰੱਬ ਵਰਗੇ ਆਪਣੇ ਘਰੇ ਆਏ ਆ, ਇਹਨਾਂ ਦੇ ਸਿਰ ਤੇ, ਪ੍ਰਮਾਤਮਾ ਦੇ ਸਿਰ ਤੇ। ਆ ਆ ਸਮੇਂ ਸਮੇਂ ਤੇ ਬਾਂਹ ਫੜਦੇ।
ਤਾਂ ਜਾਂਦੇ ਜਾਂਦੇ ਮੇਜਰ ਰਾਜਸਥਾਨੀ ਦਾ ਮਸ਼ਹੂਰ ਵਧੀਆ ਉੱਚੀ ਹੇਕ ਵਾਲਾ, ਪੂਰੇ ਜੋਸ਼ ਤੇ ਹੋਸ਼ ਵਾਲਾ ਕੋਈ ਤਕੜਾ ਜਿਹਾ ਗੀਤ ਸੁਣਾ ਦਿਓ, ਆਪਾਂ ਸਮਾਪਤੀ ਕਰਨੀ। ਹਾਂਜੀ।
ਦਾਗ ਲਾ ਕੇ ਬਿੱਲੋ ਰੱਖਤਾ ਪਿਆਰ ਨੂੰ, ਘਰ ਸੱਦ ਕੇ ਕਟਾਇਆ ਬਿੱਲੋ ਯਾਰ ਨੂੰ। ਦਾਗ ਲਾ ਕੇ ਬਿੱਲੋ ਰੱਖਤਾ ਪਿਆਰ ਨੂੰ, ਘਰ ਸੱਦ ਕੇ ਕਟਾਇਆ ਬਿੱਲੋ ਯਾਰ ਨੂੰ। ਗੂੜੀ ਨੀਂਦ ਸੌਂ ਗਈ ਮੇਥੋਂ ਉੱਠਿਆ ਗਿਆ ਨਾ, ਕੰਥਾਂ ਦੀ ਸੁੱਟਿਆ ਰਮਾਲ ਸੋਹਣੀਏ ਨੀ ਤੇਥੋਂ ਚੁੱਕਿਆ ਗਿਆ ਨਾ। ਕੰਥਾਂ ਦੀ ਸੁੱਟਿਆ ਰਮਾਲ ਸੋਹਣੀਏ ਨੀ ਤੇਥੋਂ ਚੁੱਕਿਆ ਗਿਆ ਨਾ।
ਤੂੰ ਵੱਡਿਆਂ ਘਰਾਂ ਦੀ ਕੁੜੀ ਬੱਲੀਏ ਤੇ ਮੁੰਡਾ ਮੈਂ ਗਰੀਬ ਘਰ ਦਾ। ਤੂੰ ਵੱਡਿਆਂ ਘਰਾਂ ਦੀ ਕੁੜੀ ਬੱਲੀਏ ਤੇ ਮੁੰਡਾ ਮੈਂ ਗਰੀਬ ਘਰ ਦਾ। ਤੈਨੂੰ ਦੁਨੀਆ ਦੀ ਅੱਖ ਚੋਂ ਬਚਾ ਲਵਾਂ, ਤੈਨੂੰ ਦੁਨੀਆ ਦੀ ਨੈਣਾ ਚੋਂ ਲਕਾ ਲਵਾਂ ਤੇ ਗੋਲੀ ਮਾਰਾਂ ਸੰਸਾਰ ਨੂੰ। ਵੇ ਤੂੰ ਲੋਕਾਂ ਭਾਅ ਦਾ ਹੋਏਗਾ ਗਰੀਬ ਵੇ ਤੇ ਮੇਰੇ ਭਾਅ ਦਾ ਸ਼ਾਹੂਕਾਰ ਤੂੰ। ਵੇ ਤੂੰ ਲੋਕਾਂ ਭਾਅ ਦਾ ਹੋਏਗਾ ਗਰੀਬ ਵੇ ਤੇ ਮੇਰੇ ਭਾਅ ਦਾ ਸ਼ਾਹੂਕਾਰ ਤੂੰ।
ਕੀ ਬਾਤ ਹੈ, ਬਹੁਤ ਬਹੁਤ ਧੰਨਵਾਦ। ਤੇ ਵੀਰ ਜੀ, ਨਾਮ ਤੁਹਾਡਾ ਜੇ ਪੂਰਾ ਜਾਣਨਾ ਹੋਵੇ ਤੇ ਕੀ ਨਾਮ ਹੈ ਤੁਹਾਡਾ?
ਨਾਮ ਮੇਰਾ ਹਰਜੀਤ,
ਅੱਛਾ ਜੀ, ਉਸ ਵੈਸੇ ਕੀ ਕਹਿੰਦੇ ਨੇ ਪਿੰਡ ਦੇ?
ਵੈਸੇ ਕਾਲਾ ਹੀ ਕਹਿੰਦੇ, ਰਾਜਸਥਾਨੀ।
ਹਰਜੀਤ ਕਾਲਾ। ਤੇ ਜੇ ਕਿਸੇ ਨੇ ਹਰਜੀਤ ਕਾਲੇ ਭਾਜੀ ਨੂੰ ਮਿਲਣਾ ਹੋਵੇ ਵੀ ਯਾਰ ਰਹਿੰਦਾ ਕਿੱਥੇ ਹੈ, ਤੇ ਫਿਰ ਕੀ ਐਡਰੈਸ ਹੈ ਆਪਣਾ?
ਡਰੈਸ ਆਪਣਾ ਜੰਗਲਾਤ ਮਹਿਕਮਾ ਤੇ ਪੱਕੀ ਸੜਕ ਆ ਤੇ ਜਿੱਥੋਂ ਜੰਗਲਾਤ ਮੁੱਕਦੀ ਚੜ੍ਹਦੇ ਨੂੰ ਮੂੰਹ ਕੋਠਿਆਂ ਦੇ ਆਪਣੇ ਪੱਕੇ ਮਲਾਂ ਵਾਲਾ ਪਿੰਡ ਸਭਰਾ ਦੇ ਨੇੜੇ।
ਅੱਛਾ ਜੀ, ਕਿਹੜੇ ਇਲਾਕੇ? ਪੱਟੀ ਲਾਗੇ ਸਭਰਾਂ ਦੇ ਨੇੜੇ।
ਹਾਂ, ਪਏ ਸਭਰਾ ਹੀ ਹਲਕਾ, ਹਲਕਾ ਸਭਰਾ ਹੀ ਆ ਪੱਟੀ ਦਾ।
ਅੱਛਾ, ਸਭਰਾਂ ਹਲਕਾ ਪੱਟੀ ਦਾ, ਸਭਰਾਂ ਕਸਬੇ ਦੇ ਵਿੱਚ ਹੈ।
ਹਾਂ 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 ਹਾਂ,
ਚਲੋ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਲਈ ਜੀ, ਧੰਨਵਾਦ, ਮਿਹਰਬਾਨੀ।
ਠੀਕ ਹੈ, ਠੀਕ ਹੈ ਜੀ।
ਸੋ ਦੋਸਤੋ, ਤੁਸੀਂ ਵੇਖਿਆ ਕਿ ਆਵਾਜ਼ ਜਿਹੜੀ ਹੈ ਉਹ ਵੀਰ ਦੀ ਬਹੁਤ ਜ਼ਿਆਦਾ ਪਿਆਰੀ ਹੈ, ਘਰ ਦੇ ਹਾਲਾਤ ਵੀ ਤਸਵੀਰਾਂ ਬਿਆਨ ਕਰ ਰਹੀਆਂ ਨੇ ਅਤੇ ਪਤਨੀ ਵੀ ਜਿਹੜੀ ਹੈ ਉਹ ਮੰਦ ਬੁੱਧੀ ਹੈ।
ਆਹੋ, ਇਹਦਾ ਵੀ ਹਾਲ ਮੰਦਾ।
ਜੀ ਹਾਂ, ਜਿਸ ਦੇ ਕਾਰਨ ਉਹ ਵੀਰ ਜਿਹੜਾ ਅੱਗੇ ਨਹੀਂ ਵਧ ਪਾਇਆ। ਅੱਠ ਕਿੱਲੇ ਸੀ, ਉਹਨੂੰ ਫਸਲਾਂ ਨੂੰ ਅਜਿਹੀ ਮਾਰ ਪਈ, ਦਰਿਆ ਦੇ ਵਿੱਚ ਪਾਣੀ ਆ ਗਿਆ, ਘਰ ਦੇ ਆਹ ਹਾਲਾਤ ਬਣ ਗਏ, ਦਿਹਾੜੀਆਂ ਕਰਨ ਦੇ ਲਈ ਮਜਬੂਰ ਹੈ। ਆਵਾਜ਼ ਬਹੁਤ ਪਿਆਰੀ ਹੈ, ਤੁਹਾਡੇ ਇੱਕ ਸ਼ੇਅਰ ਅਤੇ ਤੁਹਾਡੇ ਪਿਆਰ ਦੀ ਜਿਹੜੀ ਹੈ ਉਹ ਲੋੜ ਹੈ। ਜੇ ਕਿਸੇ ਪ੍ਰਕਾਰ ਦੀ ਤੁਸੀਂ ਫਾਈਨੈਂਸ਼ੀਅਲੀ ਮਦਦ ਇਸ ਵੀਰ ਦੀ ਨਹੀਂ ਕਰ ਸਕਦੇ, ਅੰਗੂਠੇ ਨਾਲ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਕਿਸੇ ਦਾਨੀ ਸੱਜਣ ਤੱਕ ਇਹ ਵੀਡੀਓ ਪਹੁੰਚੇ ਤੇ ਬਾਈ ਦੀ ਕੋਈ ਮਦਦ ਹੋ ਸਕੇ। ਘਰ ਦੇ ਹਾਲਾਤ ਅਤੇ ਘਰ ਦੀਆਂ ਤਸਵੀਰਾਂ ਵੀ ਤੁਸੀਂ ਵੇਖ ਸਕਦੇ ਹੋ ਕਿ ਕਿੰਨੇ ਮਾੜੇ ਨੇ। ਬਹੁਤਾ ਸੁਰਾਂ 'ਚ ਨਾ ਜਾਇਓ, ਬਹੁਤਾ ਆਵਾਜ਼ ਵੱਲੇ ਨਾ ਜਾਇਓ, ਤੁਸੀਂ ਇਹ ਵੇਖੋ ਵੀ ਵੀਰ ਕਿੰਨੇ ਗਮ ਜਿਹੜੇ ਆ ਲੁਕਾ ਕੇ ਅੰਦਰ। ਅੱਜ ਵੀ ਪਿੰਡਾਂ ਦੇ ਵਿੱਚ, ਸੱਥਾਂ ਦੇ ਵਿੱਚ ਵੀ ਜਦੋਂ ਜਾਂਦਾ, ਜਿੱਥੇ ਵੀ ਕੋਈ ਕਹਿੰਦਾ ਹੈ ਨਾ ਕੋਈ ਸੁਣਾ ਦੇ, ਤੇ ਬਾਈ ਕਹਿੰਦੇ ਗਾ ਕੇ ਸੁਣਾਉਣ ਲੱਗ ਜਾਂਦਾ। ਆਹ ਬਾਈ ਦੀ ਜਿਹੜੀ ਫਿਤਰਤ ਹੈ ਵੀ ਉਹਨੇ ਇਹ ਨਹੀਂ ਵੇਖਣਾ ਸਮਾਂ ਕੀ ਆ, ਸਭ ਦੀ ਫਰਮਾਇਸ਼ ਬਾਈ ਤੁਸੀਂ ਪੂਰੀ ਕਰਦੇ ਤੇ ਇਹਨਾਂ ਦੀ ਹੈਲਪ ਜ਼ਰੂਰ ਹੋਣੀ ਚਾਹੀਦੀ। ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾਮੈਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, tarantaran.